ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਹਜੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਤੁਹਾਨੂੰ ਵੀਡੀਓ ਦੀ ਹਰੇਕ ਨੋਟੀਫਿਕੇਸ਼ਨ ਮਿਲ ਸਕੇ, ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਜਿਹੜੀ ਹੈ ਕਿੱਦਾਂ ਦੀ ਲੱਗਦੀ ਆ। ਚਲੋ ਜੀ, ਹੁਣ ਆਪਾਂ ਸੂਟ ਦਿਖਾਉਣੇ ਜਿਹੜੇ ਸ਼ੁਰੂ ਕਰਦੇ ਹਾਂ। ਫਸਟ ਸੂਟ ਆਪਣਾ ਰਹੇਗਾ ਮਹਿਰੂਨ ਕਲਰ 'ਚ ਹੋਏਗਾ। ਸੈਲੀਬ੍ਰਿਟੀ ਬਹੁਤ ਸੋਹਣਾ ਸੂਟ ਹੈ ਜੀ। ਨੈਕ ਤੇ ਵਰਕ ਕੀਤਾ ਆ, ਘੇਰੇ ਤੇ ਹੈਵੀ ਵਰਕ ਕੀਤਾ, ਸਾਰੇ ਸ਼ਰਟ ਤੇ ਕੀਤਾ ਹੋਇਆ ਵਰਕ ਤੇ ਬਾਜੂ ਤੇ ਵਰਕ ਕੀਤਾ, ਤੇ ਚੁੰਨੀ ਜਿਹੜੀ ਹੈ ਦੁਪੱਟੇ ਤੇ ਫੋਰ ਸਾਈਡ ਲੈਸ਼ ਲੱਗੀ ਹੈ ਤੇ ਸਾਰੇ ਹੀ ਦੁਪੱਟੇ ਤੇ ਵਰਕ ਕੀਤਾ। ਤੁਸੀਂ ਚੈੱਕ ਕਰ ਸਕਦੇ ਹੋ, ਆ ਸੈਲੀਬ੍ਰਿਟੀ ਸੂਟ ਹੈ। ਇੱਦਾਂ ਜਿੱਦਾਂ ਵਰਕ ਕੀਤਾ, ਸੇਮ ਐਸ it is ਇੱਦਾਂ ਸਾਰੇ ਦੁਪੱਟੇ ਤੇ ਵਰਕ ਕੀਤਾ ਹੋਏਗਾ ਤੇ ਫੈਬਰਿਕ ਕਰੇਵ ਰਹੇਗਾ। ਅੱਜ ਆਪਾਂ ਤੁਹਾਨੂੰ ਜਿੰਨੇ ਵੀ ਸੂਟ ਦਿਖਾਵਾਂਗੇ, ਸਾਰੇ ਹੀ ਕਰੇਵ ਦੇ ਵਿੱਚ ਹੋਣਗੇ ਜੀ। ਨੈਕਸਟ ਆਪਣਾ ਇਹ ਔਰੇਂਜ ਸ਼ੇਡ ਆ ਗਿਆ। ਇਹਦੇ ਤੇ ਹੈਂਡ ਵਰਕ ਦਾ ਕੰਮ ਕੀਤਾ ਆ, ਨੈਕ ਬਣਿਆ ਹੋਇਆ ਆ, ਘੇਰਾ ਤੇ ਹੈਵੀ ਵਰਕ ਕੀਤਾ ਤੇ ਬਾਟਮ ਬਾਜੂ ਤੇ ਵਰਕ ਕੀਤਾ ਹੋਇਆ ਆ। ਚੁੰਨੀ ਨਾਲ ਆਪਾਂ ਚਿਨੌਨ ਦੀ ਰੱਖੀ ਹੋਈ ਹੈ, ਚੁੰਨੀ ਤੇ ਫੋਰ ਸਾਈਡ ਲੈਸ਼ ਲਗਾਈ ਆ। ਨੈਕਸਟ ਆ ਕੋਰਬੀ ਵਾਲਾ ਸੈਲੀਬ੍ਰਿਟੀ ਸੂਟ ਆ, ਚੈੱਕ ਕਰ ਸਕਦੇ ਹੋ। ਬਹੁਤ ਹੀ ਟ੍ਰੈਂਡਿੰਗ 'ਚ ਸੂਟ ਚੱਲਦਾ ਹੈ। ਜਿਹੜੇ ਅੱਜ ਸਾਰਿਆਂ ਦੇ ਸੂਟਾਂ ਦੇ ਜਿਹੜੇ ਪ੍ਰਾਈਸ ਮੈਂਸ਼ਨ ਹੋਣਗੇ ਤੇ ਪ੍ਰਾਈਸ ਬਹੁਤ ਹੀ ਰੀਜ਼ਨੇਬਲ ਹੋਣਗੇ ਜੀ ਸਾਰੇ। ਇਹਨਾਂ ਆਲ ਓਵਰ ਪੰਜਾਬ ਜਿਹੜੀ ਤੁਹਾਡੀ ਸ਼ਿਪਿੰਗ ਆ ਫ੍ਰੀ ਰਹੇਗੀ, ਕੋਈ ਤੁਹਾਨੂੰ ਸ਼ਿਪਿੰਗ ਦੇ ਅਲੱਗ ਤੋਂ ਚਾਰਜਿਸ ਪੇ ਕਰਨ ਦੀ ਲੋੜ ਨਹੀਂ ਹੈਗੀ, ਠੀਕ ਹੈ ਜੀ। ਕਈ ਵਿੱਚੋਂ ਹੈਂਡ ਵਰਕ 'ਚ ਹੋਣਗੇ, ਕੋਈ ਮਸ਼ੀਨ 'ਚ ਹੋਣਗੇ। ਨੈਕਸਟ ਇਹ ਵਾਲਾ ਮਸ਼ੀਨ ਵਰਕ ਦਾ ਹੈ ਜੀ। ਇਹਦੇ ਤੇ ਜਿਹੜਾ ਬਾਜੂ ਤੇ ਬਹੁਤ ਹੈਵੀ ਵਰਕ ਕੀਤਾ ਹੈ। ਨੈਕਸਟ ਆਪਣੇ ਕੋਲ ਔਰੇਂਜ ਸ਼ੇਡ ਆ ਗਿਆ ਹੈਵੀ ਵਰਕ ਵਾਲਾ। ਬਾਜੂ ਬਾਟਮ ਦੋਨਾਂ ਤੇ ਇਹਨਾਂ ਤੇ ਵਰਕ ਹੋਏਗਾ। ਨਾਲ ਦੁਪੱਟਾ ਜਿਹੜਾ ਆਪਣਾ ਫੋਰ ਸਾਈਡ ਲੈਸ਼ ਲਗਾਈ ਹੈ ਤੇ ਨਾਲ ਵਿੱਚ ਗੋਟੇ ਪੱਤੀ ਦੀਆਂ ਲਾਈਨਸ ਦਿੱਤੀਆਂ ਹੋਈਆਂ। ਚੈੱਕ ਕਰ ਸਕਦੇ ਹੋ, ਸੇਮ ਇੱਦਾਂ ਹੀ ਦੁਪੱਟਾ ਰੈਡੀ ਹੋਏਗਾ ਤੇ ਹੈਵੀ ਜਿਹੜਾ ਸੂਟ ਹੋਏਗਾ, ਸੈਲੀਬ੍ਰਿਟੀ ਸਾਰੇ ਸੂਟ ਹੋਣਗੇ। ਬਹੁਤ ਵਧੀਆ ਪਾਰਟੀ ਵੇਅਰ ਕਲੈਕਸ਼ਨ ਹੋਏਗੀ। ਵਿਆਹ ਸ਼ਾਦੀ ਤੇ ਤੁਸੀਂ ਬਹੁਤ ਵਧੀਆ ਇਹ ਜਿਹੜੇ ਰੀਜ਼ਨੇਬਲ ਪ੍ਰਾਈਸ 'ਚ ਲੈ ਕੇ ਜਿਹੜੇ ਵੇਅਰ ਕਰ ਸਕਦੇ ਹੋ। ਨੈਕਸਟ ਆ ਬਲੂ ਕਲਰ ਆ ਗਿਆ, ਜਿਹਦੇ ਤੇ ਬਾਟਮ ਬਾਜੂ ਦੋਨਾਂ ਤੇ ਵਰਕ ਆਪਾਂ ਦਿਖਾ ਰਹੇ ਹਾਂ। ਤੇ ਸਾਰੇ ਦੁਪੱਟਿਆਂ ਜਿਹੜੇ ਵੀ ਤੁਹਾਨੂੰ ਸੂਟ ਮਿਲਣਗੇ, ਸਾਰੇ ਦੁਪੱਟਿਆਂ ਤੇ ਲੈਸ਼ ਲੱਗੀ ਹੋਏਗੀ। ਕੋਈ ਵੀ ਦੁਪੱਟਾ ਜਿਹੜਾ ਤੁਹਾਨੂੰ ਵਿਦਆਊਟ ਲੈਸ਼ ਨਹੀਂ ਮਿਲੇਗਾ, ਠੀਕ ਹੈ ਜੀ। ਨੈਕਸਟ ਆ ਬਲੈਕ ਕਲਰ ਆ ਗਿਆ, ਜਿਹਦੇ ਤੇ ਨੈਕ, ਘੇਰਾ, ਬਾਜੂ, ਬਾਟਮ ਜਿਹੜੀ ਬਹੁਤ ਹੈਵੀ ਬਣੀ ਹੋਈ ਹੈ ਨਾਲ ਰੱਖੀ ਆਪਾਂ, ਠੀਕ ਹੈ। ਬਹੁਤ ਸੋਹਣਾ ਜਿਹੜਾ ਸੋਬਰ ਜਿਹਾ ਸੂਟ ਤਿਆਰ ਕੀਤਾ ਹੈ। ਨੈਕਸਟ ਆ ਮਸ਼ੀਨ ਤੇ ਹੈਂਡ ਦਾ ਆਪਾਂ ਮਿਕਸ ਕੰਮ ਇਹਦੇ ਤੇ ਔਰੇਂਜ ਸ਼ੇਡ ਤੇ ਕੀਤਾ ਹੈ, ਠੀਕ ਹੈ ਜੀ। ਬਾਜੂ ਬਾਟਮ ਦੋਨਾਂ ਤੇ ਵਰਕ ਕੀਤਾ ਹੈ। ਘੇਰੇ ਚਾਕ ਦੇਖ ਸਕਦੇ ਹੋ, ਹੈਵੀ ਵਰਕ ਕੀਤਾ ਆ। ਨਾਲ ਚੌਰਸ ਨੈਕ ਰੱਖ ਕੇ ਨੈਕ ਤੇ ਵਰਕ ਕੀਤਾ ਆ। ਕੋਈ ਵੀ ਇਹ ਛੱਡਿਆ ਨਹੀਂਗਾ, ਸਾਰੇ ਨੈਕ, ਘੇਰਾ, ਬਾਜੂ, ਬਾਟਮ, ਚਾਕ ਸਭ ਤੇ ਹੀ ਵਰਕ ਕੀਤਾ।
ਨੈਕਸਟ ਆਹ ਵਾਲਾ ਮੈਰੂਨ ਕਲਰ ਚੈੱਕ ਕਰੋ, ਜਿਨ੍ਹਾਂ ਤੇ ਬਾਜੂ ਬਾਟਮ ਬਹੁਤ ਹੈਵੀ ਵਰਕ ਕੀਤਾ, ਨਾਲ ਸ਼ਰਟ ਜਿਹੜੀ ਆਪਾਂ ਜੇ ਤੇ ਨੈਕ ਤੇ ਵਰਕ ਕਰਕੇ ਨਾਲ ਫਲਾਵਰਸ ਦਾ ਕੰਮ ਕਰਕੇ ਸਿੰਪਲ ਸੋਬਰ ਰੱਖੀ ਆ। ਕਈ ਭੈਣਾਂ ਜਿੱਦਾਂ ਜ਼ਿਆਦਾ ਜਿਹੜੀਆਂ ਸ਼ਰਟ ਤੇ ਹੈਵੀ ਵਰਕ ਨਹੀਂ ਪਸੰਦ ਕਰਦੀਆਂ, ਜਿਹੜੀ ਬਾਜੂ ਬਾਟਮ ਤੇ ਵਧੀਆ ਪਸੰਦ ਕਰਦੀਆਂ, ਤੇ ਉਹਨਾਂ ਲਈ ਵੀ ਇਹ ਬੈਸਟ ਆ। ਬਾਜੂ ਬਾਟਮ ਤੇ ਜੇ ਤੁਸੀਂ ਜ਼ਿਆਦਾ ਵਰਕ ਪਸੰਦ ਕਰਦੇ ਹੋ ਤਾਂ ਤੁਸੀਂ ਇਹ ਮਤਲਬ ਬਾਈ ਕਰ ਸਕਦੇ ਹੋ। ਇਹ ਸਾਰੇ ਫੈਬਰਿਕ ਜਿਹੜੇ ਇਹਨਾਂ ਵਿੱਚ ਜਿੰਨੇ ਵੀ ਆ ਸੂਟ ਦਿਖਾ ਰਹੇ ਕਰੇਵ 'ਚ ਹੋਣਗੇ। ਅਗਰ ਤੁਸੀਂ ਕਰੇਵ ਤੋਂ ਇਲਾਵਾ ਕਿਸੇ ਹੋਰ ਫੈਬਰਿਕ 'ਤੇ ਤੁਹਾਨੂੰ ਇਹ ਡਿਜ਼ਾਇਨ ਪਸੰਦ ਆਉਂਦਾ, ਤੁਸੀਂ ਕਿਸੇ ਹੋਰ ਫੈਬਰਿਕ 'ਤੇ ਕਸਟਮਾਈਜ਼ ਕਰਾਉਣਾ ਚਾਹੁੰਦੇ ਆ, ਤਾਂ ਵੀ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ, ਠੀਕ ਹੈ। ਕਿਸੇ ਵੀ ਫੈਬਰਿਕ 'ਤੇ, ਸਿਲਕ 'ਤੇ, ਸ਼ਿਮਰ 'ਤੇ, ਖਾਦੀ ਸਿਲਕ 'ਤੇ, ਕਿਸੇ ਵੀ ਫੈਬਰਿਕ 'ਤੇ ਤੁਸੀਂ ਜਿਹੜਾ ਕਸਟਮਾਈਜ਼ ਕੋਈ ਵੀ ਡਿਜ਼ਾਇਨ ਕਰਾ ਸਕਦੇ ਹੋ। ਬਾਕੀ ਅਗਰ ਤੁਹਾਨੂੰ ਇਹ ਡਿਜ਼ਾਇਨ ਪਸੰਦ ਹੈ, ਤੁਸੀਂ ਕਿਸੇ ਹੋਰ ਕਲਰ 'ਤੇ ਚਾਹੁੰਦੇ ਆ, ਤੇ ਆਪਾਂ ਕਿਸੇ ਵੀ ਕਲਰ 'ਤੇ ਤੁਹਾਨੂੰ ਰੈਡੀ ਕਰਕੇ ਦੇ ਸਕਦੇ ਹਾਂ। ਕਿਸੇ ਵੀ ਕਲਰ 'ਤੇ ਤੁਸੀਂ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਬਾਕੀ ਜੀ ਸਟਿਚਿੰਗ ਵੀ ਆਪਣੇ ਕੋਲ ਅਵੇਲੇਬਲ ਆ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ ਤੁਸੀਂ ਸਟਿਚ ਵੀ ਕਰਾ ਸਕਦੇ ਹੋ। ਬਾਕੀ ਜੀ ਅੱਜ ਦੀ ਕਲੈਕਸ਼ਨ ਵਿੱਚ ਆਪਣੇ ਕੋਲ ਇਹ ਵਾਲੇ ਸੂਟ ਆ, ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਕਰਿਓ। ਧੰਨਵਾਦ।